ਦੇਖੋ ਜੀ, ਕੱਲੇ ਕੱਲੇ ਪਿੰਡ 'ਚ ਤਿੰਨ ਤੋਂ ਚਾਰ ਚਾਰ ਗੁਰੂ ਘਰ ਨੇ। ਇਹ ਸੋਚਣ ਵਾਲੀ ਗੱਲ ਹੈ। ਪਹਿਲੀ ਗੱਲ ਤਾਂ ਇਹ ਹੈ, ਅਸੀਂ ਰੱਬ ਵੰਡ ਲਿਆ। ਦੋ ਦੋ ਤਿੰਨ ਤਿੰਨ ਸ਼ਮਸ਼ਾਨ ਘਾਟ ਨੇ। ਅਸੀਂ ਜਾਣੇ ਵਾਲੀਆਂ ਜਗ੍ਹਾਵਾਂ ਵੀ ਵੰਡ ਲਈਆਂ। ਸਾਨੂੰ ਐਂ ਲੱਗਦਾ ਵੀ ਅਸੀਂ ਇੱਥੇ ਵੰਡੀਆਂ ਪਾਈਆਂ ਹੋਈਆਂ, ਸਾਡੀਆਂ ਉੱਥੇ ਵੀ ਵੰਡੀਆਂ ਹੀ ਨੇ। ਨੰਬਰ ਤਿੰਨ 'ਤੇ ਜੇ ਅਸੀਂ ਪੰਜ ਚਾਰ ਪਿੰਡ ਇਕੱਠੇ ਹੋ ਕੇ ਇੱਕ ਸਕੂਲੇ ਖੋਲ੍ਹ ਲਈਏ ਵਧੀਆ, ਜਿੱਥੇ ਹਰ ਇੱਕ ਗਰੀਬ ਦਾ, ਅਮੀਰ ਦਾ ਬੱਚਾ ਪੜ੍ਹ ਸਕੇ, ਚੰਗੇ ਟੀਚਰ ਰੱਖ ਦਈਏ ਫ੍ਰੀ 'ਤੇ। ਜਿਵੇਂ ਗੁਰੂ ਘਰ ਦੁਨੀਆ ਸ਼ਰਧਾ ਦੇ ਹਿਸਾਬ ਨਾਲ ਸੇਵਾ ਪਾਉਂਦੀ ਹੈ ਗੁਰੂ ਘਰਾਂ 'ਚ, ਉਹੀ ਜਿਹੀ ਸੇਵਾ ਤੁਸੀਂ ਸਕੂਲਾਂ 'ਚ ਪਾਓ। ਪੰਜ ਚਾਰ ਪਿੰਡਾਂ ਦਾ ਸਾਂਝਾ ਸਕੂਲ ਹੋਵੇ, ਇੱਥੇ ਉਹ ਬੱਚੇ ਵੀ ਪੜ੍ਹ ਸਕਣ ਜਿਨ੍ਹਾਂ 'ਚ ਫੀਸ ਦੇਣ ਦੀ ਗੁੰਜਾਇਸ਼ ਨਹੀਂ। ਠੀਕ ਹੈ ਜੀ। ਅਸੀਂ ਪੜ੍ਹਾਈ ਵੱਲੋਂ ਹਟ ਕੇ ਲੰਗਰਾਂ ਕੰਨੀ ਨੂੰ ਪੈ ਗਏ, ਗੁਰੂ ਘਰ ਵੰਡ ਲਏ। ਸਾਡਾ ਰੱਬ ਹਰ ਇੱਕ ਗੁਰੂ ਘਰ 'ਚ ਇੱਕੋ ਹੀ ਹੈ। ਰੱਬ ਨਹੀਂ ਸਾਡਾ ਵੰਡਿਆ ਹੋਇਆ। ਸਾਡੇ ਮਹਾਰਾਜ ਜਿੱਥੇ ਪ੍ਰਕਾਸ਼ ਹੋਏ ਹੋਏ ਆ, ਉਹ ਇੱਕੋ ਰੂਪ ਹੈ। ਅਸੀਂ ਬਿਲਡਿੰਗਾਂ ਵੰਡ ਲਈਆਂ ਗੁਰੂ ਘਰਾਂ ਦੀਆਂ। ਠੀਕ ਹੈ ਜੀ। ਸੋ ਇਹ ਗੱਲਾਂ, ਇਹਨਾਂ ਗੱਲਾਂ ਦਾ ਕੋਈ ਮਤਲਬ ਜ਼ਿਆਦਾ ਨਿਕਲਦਾ ਨਹੀਂ ਹੈਗਾ। ਠੀਕ ਹੈ ਜੀ। ਸੌਂਕੋ ਇਹਨਾਂ ਦੀਆਂ ਵੰਡੀਆਂ ਪੈਣ ਨਾਲ ਇਨਸਾਨਾਂ ਦੇ ਮਨਾਂ 'ਚ ਫਰਕ ਬਹੁਤਾ ਪੈ ਗਿਆ। ਕਹਿ ਦਿੰਦੇ ਆ, ਉਹ ਫਲਾਣਾ ਗੁਰਦੁਆਰਾ ਫਲਾਣੀ ਪੱਤੀ ਦਾ, ਉਹ ਫਲਾਣਾ ਗੁਰਦੁਆਰਾ ਫਲਾਣੀ ਪੱਤੀ ਦਾ। ਪੱਤੀ ਵਾਲੇ ਆਏ ਵੀ ਇੱਕੋ ਜਗ੍ਹਾ ਤੋਂ ਆ, ਜਾਣਾ ਵੀ ਉਹਨਾਂ ਨੇ ਇੱਕੋ ਜਗ੍ਹਾ। ਠੀਕ ਹੈ ਜੀ।